ਕੋਈ ਲਾਜ ਜਿਸੈ ਸੰਤੈ ਬਹੁ ਮਨ ਹੀ ਸਾਚਾ ਕਬੀਰ ਮੁਝ ਕੋ ਜਮ ਨਾ ਵਿਸਤਾਰ ਦਿਲਿਓ ਜਮਾ ਤੇਰਾ ਸੋ ਦਰਿਆ ਪਰਮ। ਕਬੀਰ ਪੂਰੀ ਕਲਾ ਪਵਨ ਪਏ ਜਮ ਘਾਟ। ਜਿਉ ਜਿਉ ਪਰਸ ਸੰਗਤ ਕੀ, ਤਿਉ ਤਿਉ ਰਾਮ ਨਿਵਾਸ। ਕਬੀਰ ਜੈ ਜਗ ਕਰੋ ਜੰਮ ਮਾਨੈ ਰਾਮ। ਆਏ ਗਏ ਧਰਮ ਰੰਗ ਕੀਚੈ ਊਗਾ ਚੋਰੈ ਲਾਖ ਕਰੋ। ਚਲਤੀ ਬਾਰ ਨ ਕਛ ਮਿਲਿਓ ਲਈ ਲੰਗੋਟੀ ਕੋ। ਕਬੀਰ ਬਾਰ ਕੰਚਨ ਬਾਰਾ ਭੀਤਰ ਪਰੀ ਗੁਜ਼ਾਰ। ਕਬੀਰ ਦੁਖ ਦੇ ਐਸਾ ਤੇਰਾ ਦਾਸ ਜਿਉ ਕਰਨੀ ਮੈਂ ਤੇਰਾ ਦਾਤਾ। ਹਰ ਜਨ ਐਸਾ ਚਾਹੀਐ ਜੈਸਾ ਹਰਿ ਹੋਏ। ਊਚ ਭਵਨ ਗਨ ਕਾਮਣੀ ਸਿਖਰ ਧਜਾ ਫਹਿਰਾਏ। ਤਾਂ ਤੇ ਭਲੀ ਮਧੂ ਕਰੀ ਸਤ ਸੰਗ ਗੁਣ ਗਾਏ। ਕਬੀਰ ਪਾਸ਼ਾਣ ਤੇ ਊਜਰ ਭਲਾ ਰਾਮ ਭਗਤ ਜੇ ਰਾਮ ਸਨੇਹੀ ਬਹਾਰਾ ਜਮ ਪਰ ਮੇਰੇ ਪਾਇ। ਕਬੀਰ ਗੰਗ ਜਮਨ ਕਾ ਤੁਝੈ ਨਾਥ ਰਖ ਰੋਰ। ਕਬੀਰ ਏਕ ਅਚੰਭੋ ਦੇਖਿਓ ਹੀਰਾ ਢਲਦਾ।
ਵਜਨ ਹਾਰੇ ਪਹਾਰਾ ਮਿਲਿਆ ਸ਼ਬਦ ਜੁਬਾਏ ਏ ਲਾਗ ਦੇਹੀ ਬੋਏ ਮਿਲ ਗਿਆ ਪਰਿਆ ਕਲੇਜੇ ਛੇਕ। ਕਬੀਰ ਸਾਚਾ ਸਤਿਗੁਰ ਕਿਆ ਕਰੈ ਜੋ ਸਿਖਾ ਮੈਂ ਕੂਕ। ਕੀ ਮਨਾ ਕਬੀਰ ਨਰਿਪ ਨਾਰੀ ਕਿਆ ਨਿੰਦੀਐ ਕਿਉ ਹਰ ਚੇਰੀ ਕਾ।
21, 22, 23, 24,
ਕੋਈ ਕਾਪੀ ਮੰਗਾ ਲਓ, ਉਹਨਾਂ ਦੇ ਕਾਗਜ਼ ਪੜ੍ਹ ਲੈਂਗੇ।
25, 26, 27, 27, 27, 27, 27, 27, 27। ਬਾਬਾ ਜੀ ਹੋਰ ਰਹਿ ਗਏ 2, 27, 27, 27, 28। ਲਓ ਜੀ, 3000 ਕੱਢ ਗਏ, ਇੱਕ ਨੋਟ ਹੋ ਗਿਆ। ਆ ਬਾਕੀ ਅੱਡ ਕੱਢ ਲਓ, ਹੁਣ 3000 ਹੋ ਗਿਆ।
ਥੋੜਾ ਸਾਈਡ ਤੇ ਨੂੰ ਹੋਇਆ ਜੀ। ਲਿਆ ਲਿਆ ਜੋਗੀ ਆ ਮੜੇ ਸਾਈਡ ਤੇ ਨੂੰ ਹੋਇਆ 2 ਮਿੰਟ, ਫਿਰ ਬਾਅਦ ਚੋਂ ਟੇਕ ਦੇ 2 ਮਿੰਟ ਸਾਈਡ ਤੇ ਨੂੰ।
ਕੀ ਹੋ ਗਿਆ? ਆ ਗਿਆ।
ਮੱਥਾ ਟਿਕਾਉਣਾ।
ਲਾਈ ਤੇ ਭਾਈ ਲਾਇਆ ਥੋੜਾ।
ਭਾਣਾ ਮੰਨਿਆ, ਇਹਨਾਂ ਪਿਆਰੇ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ। ਬੋਲੋ ਜੀ ਵਾਹਿਗੁਰੂ ਜੀ। ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਚਿੱਤ ਆਵੈ ਚਿੱਤ ਆਵਨ ਕਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਾ ਰਾਇ ਦੇਗ ਤੇਗ ਫਤਿਹ। ਬਿਰਦ ਕੀ ਬੈਜ ਬੰਸ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਮਹਾਦਾਨ। ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੋਗੋ ਜੋਗਾ ਟਲ ਧਰਮ ਕਾ ਜੈਕਾਰ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ ਮਤ ਬਾਦੇ ਰਾਖੀ ਆਪ ਅਕਾਲ ਪੁਰਖ ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਨਿਓਟਿਆਂ ਦੀ ਓਟ ਸਤਿਗੁਰੂ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਉਹ ਇਸ ਵੇਲੇ ਆਪ ਜੀ ਦੇ ਹਜ਼ੂਰ ਬਾਬਾ ਰਾਮ ਰਾਏ ਦੇ ਸਥਾਨ ਵਿਖੇ ਆਪ ਜੀ ਦੀ ਕਿਰਪਾ ਰਹਿਮਤ ਦਾ ਸਦਕਾ ਬਾਬਾ ਰਾਮ ਰਾਏ ਜੀ ਪਿੰਡ ਦੌਣ ਕਲਾਂ ਦੇ ਵਿੱਚ ਆਪ ਜੀ ਦੇ ਦੌਣ ਕਲਾਂ 'ਚ ਆਉਣ ਦੀ ਖੁਸ਼ੀ ਨੂੰ ਜੀ ਦੇ ਸਥਾਨ ਦੀ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋਈਆਂ ਹੋਣਗੀਆਂ, ਮੱਤ ਬਖਸ਼ਣੀ, ਅੱਗੇ ਵਾਸਤੇ ਸੇਵਾ ਟਹਿਲ ਕਰਨ ਦੀ ਬਲ ਬੁੱਧ ਬਖਸ਼ਿਸ਼ ਕਰਨੀ, ਚਰਨਾਂ ਦਾ ਪਿਆਰ, ਗੁਰਸਿੱਖੀ ਜੀਵਨ ਬਖਸ਼ਣਾ, ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਜੇ ਜੇ ਭਾਵਨਾ ਨੂੰ ਮੁੱਖ ਰੱਖਦਿਆਂ ਸੰਗਤਾਂ ਆਪ ਦੀਆਂ ਬੜੀਆਂ ਸੇਵਾਵਾਂ ਨੂੰ ਸਭਨਾਂ ਦੀਆਂ।
ਚਲੋ ਜੀ, ਟੇਕੋ ਟੇਕੋ। ਆਣ ਦੋ ਸਾਨੂੰ।
ਰੋਟੀ ਮੈਂ ਟੁੱਟੇ ਵੇਲੇ ਹੀ ਪੈਸੇ ਬੜੇ 10 ਰੁਪਏ ਟੁੱਟੇ।